ਫਰੰਟ ਤੋਂ ਆਉਂਦੇ ਹੋ, ਗੇਟ ਦੇ ਅੰਦਰ ਐਂਟਰ ਕਰਦੇ ਹੋ, ਉਸ ਤੋਂ ਬਾਅਦ ਐਮਰਜੈਂਸੀ ਫਰੰਟ ਰੋਡ ਜਿਹੜੀ ਸੜਕ ਹੈ ਅੰਦਰ ਆਉਣ ਨੂੰ, ਐਂਟਰ ਕਰਨ ਨੂੰ, ਉੱਥੇ ਵੀ ਗੱਡੀਆਂ ਖੜੀਆਂ ਹੁੰਦੀਆਂ।
ਇਧਰਲੀ ਸਾਈਡ ਤੋਂ, ਉਧਰਲੀ ਸਾਈਡ ਤੋਂ ਹੀ ਆਉਂਦੀ ਹੈ ਬਸ।
ਅੱਛਾ, ਇਹ
ਹਾਂ। ਨਹੀਂ, ਉਹਦਾ ਹਾਂ, ਮੈਨੂੰ ਚਾਰ ਤਿੰਨ ਚਾਰ ਪੰਜ ਮਿੰਟ ਹੋ ਗਏ ਖੜੇ ਨੂੰ।
ਤੇ ਤੁਸੀਂ ਹੂਟਰ ਵੀ ਮਾਰਿਆ?
ਹੂਟਰ ਵੀ ਮਾਰੇ ਆਪਾਂ ਨੇ।
ਸਿਕਿਉਰਿਟੀ ਵੀ ਆਈ ਸੀ ਕਿ ਉਹ ਵੀ
ਸਿਕਿਉਰਿਟੀ ਉਹ ਵੀ ਕੀ ਕਰਨ ਜਦੋਂ ਗੱਡੀ ਦਾ ਮਾਲਕ ਨਹੀਂ ਹੋਏਗਾ।
ਤੇ ਇਹਦੇ ਵਿੱਚ ਕਿਹਦੀ ਗਲਤੀ ਮੰਨਦੇ ਹੋ?
ਪਾਰਕਿੰਗ ਵਾਲੇ ਦੀ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਪਾਰਕਿੰਗ ਲਿੱਤੀ ਆ ਤਾਂ ਗੱਡੀਆਂ ਦਾ ਠੀਕ ਕਰਵਾਉਣ।
ਹੂੰ। ਤੇ ਤੁਸੀਂ ਵੀ ਬਾਰ-ਬਾਰ ਕਈ ਵਾਰੀ ਆਉਂਦੇ ਹੋ ਤੇ ਗੱਡੀਆਂ ਜਿਹੜੀਆਂ ਫਸੀਆਂ ਹੁੰਦੀਆਂ ਨੇ, ਕੀ ਕਹਿਣਾ ਇਹਦੇ ਬਾਰੇ?
ਵੀਰੇ, ਇਹਦਾ ਪਾਰਕਿੰਗ ਨੂੰ ਚਾਹੀਦਾ ਗੱਡੀਆਂ ਸਾਈਡ ਤੇ ਲਵਾਉਣ, ਪਾਰਕਿੰਗ ਚ ਲਵਾਉਣ ਇਹ।
ਆ ਹੁਣ ਆਪਣੇ
ਪੇਸ਼ੈਂਟ ਦੋ ਵਾਰ, ਕਈ ਵਾਰ ਇਹੋ ਜਿਹਾ ਪੇਸ਼ੈਂਟ ਹੁੰਦਾ ਕਿ ਡੈੱਡ ਹੋ ਜਾਂਦਾ ਯਾਰ। ਗੱਡੀਆਂ ਗਰਾਊਂਡ 'ਚ ਅਸੀਂ ਪਾਸੇ ਗਰਾਊਂਡ 'ਚ ਹੀ ਰਹਿ ਜਾਂਦੇ ਆ, ਪੇਸ਼ੈਂਟ ਵਿੱਚ ਐਕਸਪਾਇਰ ਹੋ ਜਾਂਦਾ ਕਈ ਵਾਰ।
ਬਿਲਕੁਲ।
ਤੇ ਪੂਰੀ ਪੂਰੀ ਕੰਡੀਸ਼ਨ ਸੀਰੀਅਸ ਹੁੰਦੀ ਹੈ ਪੇਸ਼ੈਂਟ ਦੀ।
ਬਿਲਕੁਲ, ਕੀ ਲੱਗਦਾ ਨਹੀਂ ਕਿ ਅ, ਕਾਫੀ ਅ, ਵੱਡਾ ਸਵਾਲ ਖੜਾ ਹੁੰਦਾ ਵਾ ਪ੍ਰਸ਼ਾਸਨ ਦੇ ਉੱਤੇ ਕਿ ਐਮਰਜੈਂਸੀ ਸੁਵਿਧਾਵਾਂ ਦੇ ਉੱਤੇ ਵੀ ਜਿਹੜੀਆਂ ਗੱਡੀਆਂ ਅ, ਸਾਹਮਣੇ ਖੜਾ ਕੇ ਰੱਖਦੇ ਨੇ ਲੋਕ?
ਹੁੰਦਾ ਵੀਰੇ ਹੁਣ ਹੁੰਦਾ ਵੀਰੇ, ਹੁਣ ਵੀ ਸਾਨੂੰ ਪੇਸ਼ੈਂਟ ਰੈਫਰ ਪਿਆ ਰਜਿੰਦਰਾ ਲਈ। ਹੁਣ ਗੱਡੀ ਪਹਿਲਾਂ ਉੱਥੇ ਖੜਾਈ, ਹੁਣ ਫਿਰ ਇੱਧਰ ਦੀ ਘੁਮਾ ਕੇ ਹੁਣ ਪੇਸ਼ੈਂਟ ਉੱਧਰ ਸਿੱਕ ਪਿਆ, ਦੇਖ ਸਕਦੇ ਹੋ ਤੁਸੀਂ।
ਤੇ ਹਾਲੇ ਤੱਕ ਉਹ ਗੱਡੀ ਜਿਹੜੀ ਸਾਈਡ ਤੇ ਨਹੀਂ
ਉਹ ਦੋਏ ਗੱਡੀ ਉੱਤੇ ਹੀ ਘੁਮਾ ਕੇ ਲੈ ਕੇ ਆਏ ਅਸੀਂ।
ਤੇ ਲੁਧਿਆਣਾ ਦੇ ਐਸਐਮਓ ਨੂੰ ਕੀ ਕਹਿਣਾ ਤੁਹਾਡੇ ਵੱਲੋਂ?
ਆਪਾਂ ਇਹੀ ਕਹਿੰਦੇ ਵੀ ਆ ਧਿਆਨ ਦੇਵੋ ਗੱਡੀਆਂ ਦਾ ਵੀ ਸਾਨੂੰ ਥੋੜੀ ਦਿੱਕਤ ਆਉਂਦੀ ਆ ਪੇਸ਼ੈਂਟ ਚੱਕਣ ਜਾਂ ਛੱਡਣ ਵਿੱਚ।
ਵੱਧ ਦਿੱਕਤ।
ਹਾਂਜੀ ਹਾਂਜੀ, ਚਲੋ ਮਹਾਰਾਜ।
ਗਏ ਆ ਗੱਡੀ ਜੀ ਕਹਿਣੇ ਤੋਂ ਬਾਹਰ ਆ।
ਕਿਹਨਾਂ ਦੀ ਗੱਡੀ ਸੀ ਉਹ?
ਮੁਲਾਜ਼ਮ ਸੀ।
ਤੇ ਉਸ ਤੋਂ ਬਾਅਦ ਹੁਣ ਕਿੱਥੇ ਚਲੀ ਗਈ?
ਉਹਦੇ ਅੰਦਰ ਆ।
ਜਿਹੜੇ ਜਿਹੜਾ ਡਰਾਈਵਰ ਚਲਾ ਕੇ ਲੈ ਗਿਆ ਇੱਥੋਂ ਗੱਡੀ ਵਾਪਸ, ਉਹੀ ਚਲਾ ਰਿਹਾ ਸੀਗਾ ਪਹਿਲਾਂ?
ਨਹੀਂ ਨਹੀਂ, ਉਹ ਵੀ ਆਪੇ ਹੀ ਚਲਾ
ਐਸਾ ਹੀ ਚਲਾ ਰਹੇ ਸੀਗੇ ਤੇ ਹੁਣ ਉਹ
ਤੁਸੀਂ ਕਿਹਾ ਸੀ ਉਹਨਾਂ ਨੂੰ ਵੀ ਇੱਥੇ ਪਾਰਕਿੰਗ ਦੀ ਦਿੱਕਤ?
ਪਾਰਕਿੰਗ ਨਹੀਂ ਕਰਨੀ, ਦੋ ਵਾਰੀ ਕਿਹਾ।
ਜੀ, ਐਂਬੂਲੈਂਸ ਆਉਂਦੀ ਹੈ ਤੇ
ਐਂਬੂਲੈਂਸ ਦੀ ਜਗ੍ਹਾ ਕਹਿੰਦਾ ਕੋਈ ਨਹੀਂ, ਪੰਜ ਮਿੰਟ ਰੁਕ।
ਅੱਛਾ, ਕੀ ਤੁਹਾਨੂੰ ਕੀ ਕਹਿੰਦੇ, ਮੈਂ ਪੰਜ ਮਿੰਟ ਬਾਅਦ ਆਉਣਾ ਪਰ ਗੱਡੀ ਲਗਾਣੀ ਆ?
ਗੱਡੀ ਇੱਥੇ ਹੀ ਲਗਾਣੀ।
ਕਹਿੰਦਾ ਇੱਥੇ ਖੜੋ ਜੀ।
ਅੱਛਾ ਜੀ, ਤੇ ਕਿਸ ਤਰ੍ਹਾਂ ਦੇਖਦੇ ਹੋ ਜੇ ਇੱਕ ਜ਼ਿੰਮੇਵਾਰ ਬੰਦਾ ਇਹੋ ਜਿਹੀਆਂ ਹਰਕਤਾਂ ਕਰੇਗਾ ਤੇ ਆਮ ਬੰਦੇ ਕੀ ਕਰਨਗੇ ਜੀ? ਕਿਤੇ ਨਾ ਕਿਤੇ ਤੁਹਾਨੂੰ ਵੀ ਇਸ ਗੱਲ ਦਾ ਦੇਖਣਾ ਪੈਂਦਾ, ਤੁਹਾਨੂੰ ਨੁਕਸਾਨ ਹੁੰਦਾ, ਸਾਨੂੰ ਡਾਂਟ ਪੈਂਦੀ ਹੈ ਜੀ। ਜੀ।
ਹੁਣ ਅੰਦਰ ਹੀ ਆ, ਅੰਦਰ ਹੀ ਆ ਜੀ।